ਗਾਵੈ ਕੋ ਵੇਖੈ ਹਾਜ਼ਰਾ ਹਜ਼ੂਰ।
ਕਥਨਾ ਕਥ ਨਾ ਆਵੈ ਤੋਟ।
ਕਤ ਕਤ ਕਥੀ ਕੋਟੀ ਕੋਟ ਕੋਟ।
ਨਿਗਾਹ ਦੇ ਲੰਦ ਤਕ ਪਾਹੇ।
ਜੁਗਾ ਜੁਗੰਤਰ ਗਾਹੀ ਗਾਹੇ।
ਹੁਕਮੀ ਹੁਕਮ ਚਲਾਏ ਰਾਹੋ।
ਨਾਨਕ ਵਿਗਸੈ ਵੇ ਪਰਵਾਹੋ।
ਪਾਤਸ਼ਾਹ ਸਾਹਿਬ ਦਾਤ ਨਾਹੀ।
ਭਾਖਿਆ ਭਉ ਅਪਾਰ।
ਆਖੈ ਮੰਗਹਿ ਜਹ ਜਹ।
ਦਾਤ ਕਰੇ ਦਾਤਾਰ।
ਏਕੈ ਕੈ ਰਖੀਐ।
ਜਿਸ ਦਿਸੈ ਦਰਬਾਰ।
ਮੂੰਹੋਂ ਕੇ ਬੋਲਣ ਬੋਲੀਐ।
ਜਿਸ ਸੁਣ ਧਰੇ ਪਿਆਰ।
ਅੰਮ੍ਰਿਤ ਵੇਲਾ ਸਚ ਨਾਮ।
ਵਡਿਆਈ ਵਿਚਾਰ।
ਕਰਮੀ ਆਵੇ ਕਪੜਾ।
ਨਦਰੀ ਮੋਹ ਦੁਆਰ।
ਨਾਨਕ ਏਵੈ ਜਾਣੀਐ।
ਸਭ ਆਪੇ ਸਚਿਆਰ।
ਸਾਚੈ ਨਾ ਜਾਏ ਕੀਤਾ ਨਾ ਹੋਏ।
ਆਪੇ ਆਪ ਨਿਰੰਜਨ ਸੋਏ।
ਤਿਨ ਲਿਆ ਤਿਨ ਪਾਇਆ ਮਾਨ।
ਨਾਨਕ ਗਾਵੀਐ ਗੁਣੀ ਨਿਧਾਨ।
ਗਾਵੀਐ ਸੁਣੀਐ ਮਨ ਲੱਗਿਆ ਭਾਉ।
ਦੁੱਖ ਪਰ ਹਰ ਸੁਖ ਕਰ ਲੈ ਜਾਏ।
ਗੁਰਮੁਖ ਨਾਦੰ ਗੁਰਮੁਖ ਵੇਦੰ।
ਗੁਰਮੁਖ ਰਹਿਆ ਸਮਾਈ।
ਗੁਰ ਈਸ਼ਰ ਗੁਰ ਗੋਰਖ ਬ੍ਰਹਮਾ ਗੁਰ।
ਪਾਰਬਤੀ ਮਾਈ।
ਜੇ ਹਉ ਜਾਣਾ ਆਖਾਂ ਨਾਹੀ।
ਕਹਿਣਾ ਕਥਨ
ਗੁਰਾਂ ਰਹੇ ਬੁਝਾਈ।
ਸਭਨਾ ਜੀਆਂ ਕਾ ਇਕ ਦਾਤਾ।
ਮੈਂ ਵਿਸਰ ਨ ਜਾਈ ਤੀਰਥ ਨਾਵਾਂ ਜੇ ਤਿਸ ਪਾਵਾਂ।
ਬਿਨ ਭਾਣੇ ਕਰੀ।
ਜੇਤੀ ਸੇਠੋਂ ਪਾਈ ਵੇਖਾ।
ਬਿਨ ਕਰਮਾ ਕੇ ਮਿਲਾ ਲਈ।
ਵਾਤੀ ਵਚਨ ਜਵਾਰ ਮਾਨਕ।
ਏਕ ਗੁਰ ਕੀ ਸਿੱਖ ਸੁਣੀ।
ਗੁਰਾਂ ਦੇਹ ਬੁਝਾਈ।
ਸਭਨਾ ਜੀਆਂ ਕਾ ਇਕ ਦਾਤਾ।
ਮੈਂ ਵਿਸਰ ਨ ਜਾਈ ਜੇ ਜੁਗ ਚਾਰੇ ਆਰਜਾ।
ਹੋਰ ਦਸੂਣੀ ਹੋਏ।
ਸਵਾ ਖਨਾ ਵਿੱਚ ਜਾਣੀਐ।
ਨਾਲ ਚੱਲੈ ਸਭ ਕੋਏ।
ਗੰਗਾ ਨਾਮ ਖਾਏ ਗਏ।
ਜਗ ਕੀ ਚਲੇ।
ਜੋ ਕਿਸ ਨਜ਼ਰ ਨਾ ਆਵੇ।
ਤਾ ਬਾਤ ਨ ਪੁੱਛਿਆ ਕੇ।
ਤੁਝਾ ਅੰਦਰ ਕੀਤ ਕਰ।
ਦੋਸੀ ਦੋਸ ਧਰੇ।
ਨਾਨਕ ਨਿਰਗੁਣ ਗੁਣ ਕਰੇ।
ਗੁਣਵੰਤਿਆ ਗੁਣ ਦੇ।
ਤੇ ਹਰ ਕੋਈ ਨਾ ਸੁਝਈ।
ਜੇ ਤਿਸ ਗੁਣ ਸੋਏ ਕਰੇ।
ਸੁਣਿਆ ਤਿਸ ਦੀ ਸੁਰਮਾ।
ਸੁਣਿਆ ਧਰਤ ਧਵਲ ਆਕਾਸ਼।
ਸੁਣਿਆ ਦੀਪ ਲੋ ਪਾਤਾਲ।
ਸੁਣਿਆ ਪੋਹਿ ਨ ਸਕੈ ਕਾਲ।
ਨਾਨਕ ਭਗਤਾ ਸਦਾ ਵਿਗਾਸ।
ਸੁਣਿਆ ਦੂਖ ਪਾਪ ਕਾ ਨਾਸ।
ਸੁਣਿਆ ਈਸ਼ਰ ਬਰਮਾ ਇੰਦ।
ਸੁਣਿਆ ਮੁਖ ਸਲਾਹਨ ਮੰਦ।
ਸੁਣਿਆ ਜੋਗ ਜੁਗਤ ਤਨ ਭੇਦ।
ਸੁਣਿਆ ਸਾਸਤ ਸਿਮਰਤ ਵੇਦ।
ਨਾਨਕ ਭਗਤਾ ਸਦਾ ਵਿਗਾਸ।
ਸੁਣਿਆ ਦੂਖ ਪਾਪ ਕਾ ਨਾਸ।
ਸੁਣਿਆ ਸਤ ਸੰਤੋਖ ਗਿਆਨ।
ਸੁਣਿਆ ਆਛੜ ਕਾ ਇਸਨਾਨ।
ਸੁਣਿਆ ਬਾਪਣ ਬਾਵਾ ਮਾਨ।
ਸੁਣਿਆ ਲਾਗੈ ਸਹਿਜ ਧਿਆਨ।
ਨਾਨਕ ਭਗਤਾ ਸਦਾ ਵਿਗਾਸ।
ਸੁਣਿਆ ਦੂਖ ਪਾਪ ਕਾ ਨਾਸ।
ਸੁਣਿਆ ਜੀ ਕਲਪਨਾ ਕੇ ਕਹਾ।
ਸੁਣਿਆ ਦੇਖ ਪੀਰ ਪਾਤਸ਼ਾਹ।
ਸੁਣਿਆ ਮੰਗੈ ਪਾਵੈ ਰਾਹੋ।
ਸੁਣਿਆ ਆਪ ਹੋਵੈ ਅਦਗਾਹੋ।
ਨਾਨਕ ਭਗਤਾ ਸਦਾ ਵਿਗਾਸ।
ਸੁਣਿਆ ਦੂਖ ਪਾਪ ਕਾ ਨਾਸ।
ਮੰਨੇ ਕੀ ਗਤ ਕਹੀ ਨ ਜਾਏ।
ਜੇ ਕੋ ਕਹੈ ਪਿਛੈ ਪਛਤਾਏ।
ਕਾਗਜ਼ ਕਲਮ ਨ ਲਿਖਣ ਹਾਰ।
ਮੰਨੇ ਕਾ ਬਹਿ ਕੇ ਤਾਪ ਤਨਕ ਮੈਂ ਹਰਹੁ।
ਜਿਤ ਸਿਧ ਕਰ ਮੋ ਸਭ ਹੋਈ।
ਦੁਸ਼ਟ ਛਾਂ ਸਕੇ ਨ ਕੋਈ।
ਏਕ ਵਾਰ ਜੋ ਤੁਮੈ ਸਮਾਰਾ।
ਕਾਲ ਫਾਸੇ ਤਾਹਿ ਉਬਾਰਾ।
ਜਿਨਾ ਨਾਮ ਤਿਆਰੋ ਬਾਹਰ।
ਦਾਰਿਦ ਦੁਸ਼ਟ ਦੋਖ ਤੇ ਰਹਾ।
ਖੜਗ ਕੇਤ ਮੈਂ ਸਰਣ ਤਿਹਾਰੀ।
ਚਰਨ ਤਿਹਾਰੀ ਹੱਥ ਦੇ ਲਿਓ ਉਬਾਰੀ।
ਆਪ ਹਾਥ
ਸਰਬ
ਸਰਬ ਠੌਰ
ਸਹਾਈ।
ਦੁਸ਼ਟ ਦੁਖ ਤੇ ਲੇਹੁ ਬਚਾਈ।
ਖੜਗ ਕੇਤ ਮੈਂ ਸ਼ਰਨ ਤਿਹਾਰੀ।
ਆਪ ਹਾਥ ਦੇ ਲੇਹੁ ਉਬਾਰੀ।
ਸਰਬ ਠੌਰ ਮੋਹ ਸਹਾਈ।
ਦੁਸ਼ਟ ਦੁਖ ਤੇ ਲੇਹੁ ਬਚਾਈ।
ਸਵਈਆ ਪਾਏ ਗਏ ਜਬ ਤੇ ਤੁਮਰੇ, ਸਭ ਤੇ ਕੋ ਪਾਪ
ਪਰੇ ਨਹੀਂ ਆਨਿਓ।
ਰਾਮ ਰਹੀਮ ਪੁਰਾਨ ਪੁਰਾਨ ਅਨੇਕ ਕਹੇ ਮਨ ਏਕ ਨ ਮਾਨਿਓ।
ਚੱਲ ਚੱਲ ਚੱਲ, ਇੱਧਰ ਇੱਧਰ।
ਵਾਹਿਗੁਰੂ ਸਾਈਡ ਤੇ ਵਾਹਿਗੁਰੂ, ਰਸਤੇ ਤੇ ਰੁਕੋ ਵਾਹਿਗੁਰੂ, ਰਸਤੇ
ਤੇ ਤਰਸ ਤੇ ਸਾਡੜਾ ਜੇ ਤੂੰ ਸਾਡੜਾ ਤੇ
।
ਨਾ ਵਿਛੋੜ, ਇੱਕ ਪੋਰੀ ਨਾ ਵਿਛੋੜ। ਵੇ ਨਿਹਾਲਾ।
ਸਿਮਰ ਸਿਮਰ ਨਾਮ ਆਪਾਂ ਆਜਾ। ਤੋਏ ਪੀਵਾ ਚਰਨ ਕਮਲ ਤੇਰੇ ਤੋਏ ਤੋਏ ਪੀਵਾ ਦੀਨ ਦਿਆਲਾ, ਸਤਿਗੁਰ ਦੀਨ ਦਿਆਲਾ। ਚਰਨ ਕੀ ਹੋਏ ਰਹਾ ਸਤ ਤੇਰੇ ਚਰਨ ਕੀ ਹੋਏ ਰਹਾ ਸਤ ਤੂੰ, ਹੋਏ ਰਹਾ ਸਤ ਤੂੰ।
ਕੇ
ਜੇਵਡ ਭਾਵੈ ਤੇਵਡ ਹੋਏ,
ਨਾਨਕ ਜਾਣੈ ਸਾਚਾ ਸੋਏ,
ਜੇ ਕੋ ਆਖੈ ਬੋਲੀ ਗਾੜ।
ਤਾਂ ਲਿਖੀਐ ਸਿਰ ਗਾਵਾਰਾ ਗਾਵਾਰ।
ਸੋ ਕਰ ਕੇਹਾ ਸੋ ਕਰ ਕੇਹਾ, ਵਾਜੇ ਨਾਦ ਅਨੇਕ ਅਸੰਖਾਂ।
ਜਿਤ ਭੈ ਸਰਬ ਸਵਾਲੇ, ਕੇਤੇ ਵਾਵਣ ਹਾਰੇ,
ਕੇਤੇ ਰਾਗ ਪ੍ਰੀਤ ਸੋ ਕਹੀਅਣ, ਗਾਵੈ ਚੋਹਲੋ ਕੌਣ ਬਾਣੀ ਮੈਂ ਸੰਤਰ।
ਕੇਤੇ ਗਾਵਣ ਹਾਰੇ। ਗਾਵੈ ਰਾਜਾ ਧਰਮ ਦੁਆਰੇ,
ਗਾਵਹਿ ਚਿੱਤ ਗੁਪਤ ਗਿਆਨ ਹੈ, ਗਾਵਹਿ ਈਸ਼ਰ ਬਰਮਾ ਦੇਵੀ।
ਲਿਖ ਲਿਖ ਧਰਮ ਵਿਚਾਰੇ। ਸੋਹਣ ਸਦਾ ਸਵਾਰੇ,
ਗਾਵਹਿ ਇੰਦਰ ਜਾਸਨ ਬੈਠੇ, ਗਾਵਹਿ ਸਿੱਧ ਸਮਾਧੀ ਅੰਦਰ।
ਦੇਵਤਿਆਂ ਦਰ ਨਾਲੇ। ਗਾਵਨ ਸਾਧ ਵਿਚਾਰੇ।
ਗਾਵਨ ਗਤੀ ਸਤੀ।
ਸੰਗਤ ਜੀ, ਗੱਲ ਆਵੇਗੀ ਖਾਲਸੇ ਦੀ ਸਮੂਹ ਰੂਪ ਦੇ ਵਿੱਚ, ਤੇ ਉਦੋਂ ਫਿਰ ਗੁਰੂ ਖਾਲਸੇ ਦੇ ਪ੍ਰਤੀ ਆਪਾਂ ਰੋਜ਼ ਇਹ ਨਾਰਾ ਲਾਉਂਦੇ ਆ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਖਾਲਸਾ ਰਾਜ ਕਰੇਗਾ। ਕਾਹਦੇ ਲਈ? ਤਾਂ ਕਿ ਦੇਗ ਦੀ ਵੀ ਫਤਿਹ ਹੋਵੇ ਤੇ ਤੇਗ ਦੀ ਵੀ ਫਤਿਹ ਹੋਵੇ, ਤਾਂ ਕਿ ਸਾਰੇ ਸੰਸਾਰ ਵਿੱਚ ਸੁੱਖ ਵਰਤੇ, ਪਰਜਾ ਸੁਖੀ ਵਸੇ। ਕਿੰਨੀ ਕੁ ਸੁਖੀ ਵਸੇ, ਉਹਦੇ ਨਮੂਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚੋਂ ਮਿਲਣਗੇ। ਆਪਾਂ ਪੜ੍ਹਦੇ ਹਾਂ ਨਾ ਕਿ ਮਹਾਰਾਜਾ ਹਾਥੀ ਤੇ ਸਵਾਰ ਲੰਘਦਾ ਕਿਸੇ ਸੜਕ ਤੋਂ ਦੀ, ਕਿਤੇ ਪਰਲੇ ਪਾਸੇ ਨਿਆਣੇ ਉਹ ਬੇਰੀ ਤੇ ਪੱਥਰ ਮਾਰਦੇ ਨੇ। ਇੱਕ ਜਿਹੜਾ ਰੋੜਾ, ਇੱਕ ਪੱਥਰ ਛੋਟਾ ਜਿਹਾ, ਉਹ ਦੂਰ ਜਾ ਕੇ ਮਹਾਰਾਜੇ ਦੇ ਵੱਜ ਗਿਆ, ਸੱਟ ਲੱਗੀ, ਫੜੋ ਫੜਈਆ ਹੋਇਆ। ਪੁੱਛਗਿੱਛ ਕੀਤੀ, ਬੱਚਿਆਂ ਨੇ ਪੱਥਰ ਕਿਉਂ ਮਾਰਿਆ? ਉਹਨਾਂ ਨੇ ਆਖਿਆ ਜੀ ਬੇਰੀ ਦੇ ਮਾਰਦੇ ਸਾਂ, ਸਾਨੂੰ ਨਹੀਂ ਸੀ ਪਤਾ ਪੱਥਰ ਅੱਗੇ ਚਲਾ ਜਾਏਗਾ। ਪੁੱਛਣ ਲੱਗੇ ਬੇਰੀ ਦੇ ਪੱਥਰ ਕਿਉਂ ਮਾਰਦੇ ਹੋ? ਕਹਿੰਦੇ ਬੇਰੀ ਦੇ ਪੱਥਰ ਮਾਰਦੇ ਆ, ਬੇਰੀ ਮਿੱਠੇ ਬੇਰ ਦਵੇ, ਮਹਾਰਾਜਾ ਸੁਣ ਕੇ ਹੱਸ ਪਿਆ, ਕਹਿਣ ਲੱਗਾ, ਕੁਝ ਨਾ ਆਖਿਓ ਇਹਨਾਂ ਨੂੰ, ਜੇ ਬੇਰੀ ਦੇ ਪੱਥਰ ਵੱਜਦੇ ਨੇ ਤੇ ਬੇਰੀ ਮਿੱਠੇ ਬੇਰ ਦਿੰਦੀ ਹੈ। ਮੈਨੂੰ ਖਾਲਸੇ ਨੇ ਆਪਣਾ ਬਾਦਸ਼ਾਹ ਬਣਾਇਆ ਕਿ ਸਿੰਘਾਂ ਦਾ ਮਹਾਰਾਜਾ ਏਡਾ ਨੀਵਾਂ ਹੋ ਗਿਆ, ਇੱਕ ਬੇਰੀ ਨਾਲੋਂ ਵੀ ਨੀਵਾਂ ਹੋ ਗਿਆ, ਬੇਰੀ ਦੇ ਵੱਟੇ ਵੱਜੇ ਉਹ ਬੇਰ ਦਿੰਦੀ ਆ ਤੇ ਮੈਂ ਇਹਨਾਂ ਨੂੰ ਸਜ਼ਾ ਦੇਵਾਂ। ਖਾਲਸਾ ਜੀ ਉਹਨਾਂ ਨੂੰ ਮਾਇਆ ਦਿੱਤੀ, ਉਹਨਾਂ ਨੂੰ ਕੀਮਤੀ ਤੋਹਫੇ ਦਿੱਤੇ, ਉਹਨਾਂ ਨੂੰ ਜਾਓ ਮਠਿਆਈਆਂ ਖਾਓ, ਆਨੰਦ ਲਓ, ਸੁੱਖ ਮਾਣੋ। ਮਹਾਰਾਜੇ ਨੂੰ ਲਾਹੌਰ ਦੀਆਂ ਗਲੀਆਂ ਵਿੱਚ ਵਿਚਰਦੇ ਨੂੰ ਇੱਕ।
ਯੋਧੇ ਵੀ ਕਦੇ ਭੱਜਦੇ ਨਹੀਂ ਹੁੰਦੇ, ਯੋਧਿਆਂ ਨੂੰ ਤਾਂ ਮੋਹਰੇ ਹੋਣਾ ਚਾਹੀਦਾ।